ਹੈਲੋ, ਹਾਂਜੀ, Mandeep Bhangu vlogs channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਗਏ ਆਂਗੇ ਕਿਉਂਕਿ ਬੱਚਿਆਂ ਦੀਆਂ ਜਿਹੜੀਆਂ ਛੁੱਟੀਆਂ ਨੇ ਹਨਾ, ਉਹ ਬੱਚੇ ਕਹਿੰਦੇ ਸਾਨੂੰ ਘੁਮਾ ਕੇ ਲਿਆਓ ਥੋੜਾ ਜਿਹਾ। ਪਹਿਲਾਂ ਅਸੀਂ ਗਏ ਨਾਨਕੀ ਬੱਚਿਆਂ ਦੇ, ਹੁਣ ਅਸੀਂ ਜਾ ਰਹੇ ਹਾਂ ਜੀ ਇੱਧਰ ਸਿਮਲੇ ਹਨਾ। ਥੋੜਾ ਜਿਹਾ ਮੈਂ ਕਿਹਾ ਚਲੋ ਵਲੌਗ ਵੀ ਆਪਾਂ ਬਣਾ ਹੀ ਲੈਂਦੇ ਹਾਂ। ਪਲੀਜ਼ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਪਲੀਜ਼ ਕਮੈਂਟ ਕਰਿਆ ਕਰੋ ਵਧੀਆ ਵਧੀਆ ਜੀ ਹਨਾ। ਤੇ ਆਪਣਾ ਜਿਹੜਾ ਚੈਨਲ ਹੈ ਇਹਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ। ਤੇ ਆਪਾਂ ਹੁਣ ਕਰਦੇ ਹਾਂ ਬਲੌਗ ਸ਼ੁਰੂ। ਉਧਰ ਹਰਮਨ ਲੈਣ ਗਿਆ ਸੀ ਥੋੜੇ ਜਿਹੇ ਖਾਣ ਪੀਣ, ਬੱਚਿਆਂ ਨੂੰ ਜਿਹੜਾ ਹੁੰਦਾ ਖਾਣ ਪੀਣ ਦਾ ਆਪਾਂ ਨੂੰ ਪਤਾ ਹੀ ਹੈ ਹਨਾ, ਕੁਰਕੁਰੇ ਕੋਈ ਠੰਡਾ ਵਗੈਰਾ ਉਹ ਲੈਣ ਗਿਆ ਸੀਗਾ ਜੀ। ਤੇ ਚਲੋ ਜੀ ਆਪਾਂ ਫੇਰ ਤੁਹਾਨੂੰ ਗਾਹਾਂ ਗਾਹਾਂ ਦਿਖਾਵਾਂਗੇ ਜੋ ਜਿੱਥੇ ਜਿੱਥੇ ਆਪਾਂ ਜਾ ਰਹੇ ਹਾਂ ਨਾ, ਉਹਦਾ ਤਾਂ ਆਪਾਂ ਬਲੌਗ ਬਣਾ ਲਾਂਗੇ, ਠੀਕ ਹੈ ਜੀ। ਸਾਡੀ ਜਿਹੜੀ ਟਾਈਮ ਟੂ ਟਾਈਮ ਦੀ ਸਲਾਹ ਬਣੀ ਹੈ ਜੀ, ਪਹਿਲਾਂ ਕੋਈ ਵੀ ਸਲਾਹ ਨਹੀਂ ਸੀ ਹਨਾ ਉੱਥੇ ਜਾਣ ਦੀ।
ਹੈਗੀ ਆ ਮਾਧਵ।
ਫੇਰ ਹਾਂ ਮਾਧੋ ਹੈਗੀ ਆ ਪੁੱਤ, ਹੈਗੀ ਆ, ਕੋਈ ਗੱਲ ਨੀ, ਵਧੀਆ
ਮੈਨੂੰ ਟੀ-ਸ਼ਰਟ ਦੇ ਦੋ ਬਦਲ ਲੈਣਾ।
ਲੈ ਫੜ।
ਬਦਲ ਸਕਦਾ?
ਹਾਂ, ਠਹਿਰ ਕੇ ਕਰ ਲੈਂਦਾ, ਕੋਈ ਗੱਲ ਨਹੀਂ, ਲੈ ਫੜ, ਤੇਰੀ ਮਰਜ਼ੀ ਹੈ।
ਬਰਫ਼ ਪੈਂਦੀ ਹੈ ਰਾਵਣ ਹੈ ਨਹੀਂ? ਇਹ ਥੋੜੀ ਮੋਟੀ ਤਾਂ ਹੁੰਦੀ ਹੋਣੀ ਜਿਹੜੀ ਉੱਥੇ ਬਰਫ਼।
ਤੇ ਜੀ ਟਾਈਮ ਟੂ ਟਾਈਮ ਸਾਡੀ ਬਣੀ ਆ ਸਲਾਹ ਤੇ ਆਪਾਂ ਆਹ ਦੇਖੋ ਜਵਾਕਾਂ ਦਾ ਖਾਣ ਵਾਲਾ ਸਮਾਨ, ਇਹ ਖਾਣਾ ਹੁੰਦਾ ਇਹਨਾਂ ਨੇ, ਫਲ ਫਰੂਟ ਤਾਂ ਬਿਲਕੁਲ ਨਹੀਂ ਚੱਕਦੇ।
ਥੋੜੀ ਮੋਟੀ ਬਰਫ਼ ਹੁੰਦੀ ਆ।
ਨਾਲੇ ਉਹ ਸਾਹਮਣੇ ਨਾ ਫਲ ਫਰੂਟ ਵਧੀਆ ਹੈਗੇ। ਕਿੱਥੇ ਪਹੁੰਚ ਗਏ ਆਪਾਂ? ਹੁਣ ਅਸੀਂ ਪਹੁੰਚ ਚੁੱਕੇ ਜੀ ਪੰਚਕੂਲੇ। ਮੈਂ ਵੀਡੀਓ ਬਣਾਉਂਦੀ ਵਿੱਚ ਹੀ ਲਿਫਾਫੇ ਜੇ ਖੜਕਾਈ ਜਾਊਗੀ, ਹਟਦੀ ਨਹੀਂ ਹੈਗੀ। ਲੈ, ਹਰਮਨ ਦੀ ਵੀ ਹੁਣ ਜੀਭ ਨੇ ਕਿਹਾ ਮੈਂ ਵੀ ਕੁਛ ਖਾਣਾ ਹੈ। ਹਾਏ। ਕਿੱਥੇ ਪਹੁੰਚ ਗਏ ਆਪਾਂ?
ਗੱਲ ਕਰ ਇੱਥੇ ਪੰਜਾਬ।
ਨਹੀਂ, ਮੈਂ ਤਾਂ ਉੱਤੇ ਚੱਕ
ਮੰਮੀ ਮਿਠਾਈਆਂ ਸਟਾਰਟ।
ਕਿੱਥੇ ਪਹੁੰਚ ਗਏ ਆਪਾਂ?
ਪੰਜਾਬ।
ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਪੰਜੌਰ ਤੇ ਆਹ ਦੇਖੋ ਪਹਾੜ ਹੋ ਗਏ ਸ਼ੁਰੂ। ਪਹਾੜ ਤਾਂ ਵੈਸੇ ਪੰਚਕੂਲੇ ਤੋਂ ਸ਼ੁਰੂ ਹੋ ਗਏ ਸੀਗੇ ਨਾ।
ਪੰਜਾਬ ਘਾਟ।
ਇਹ ਆ ਗਏ ਸੀ ਪੰਜੌਰ ਘਾਟ ਤੇ, ਅੱਗੇ ਅੱਗੇ ਜਾ ਰਹੇ ਹਾਂ। ਉਵੇਂ ਵੀ ਅਸੀਂ ਬਲੌਗ ਬਣਾਉਂਦੇ ਜਾਵਾਂਗੇ ਹਨਾ। ਪਹਾੜ ਦੇ ਜਿਹੜੇ ਪਾਪਾ ਦੇ ਸਾਰੇ ਇਹ ਉੱਤੇ ਘਰ ਬਣੇ ਹੋਏ ਨੇ। ਉਹ ਪਤਾ ਨਹੀਂ ਲੋਕ ਕਿੱਥੇ ਰਹਿੰਦੇ ਨੇ, ਸਾਰੇ
ਹੋਰ ਆ ਕੇ ਪਤਾ ਜਾਂਦੇ ਆ।
ਪਹਾੜ ਨੇ ਸਾਰੇ ਹਨਾ।
ਮੰਦਰ ਬਣਿਆ ਹੋਇਆ ਉੱਪਰ।
ਅੱਛਾ।
ਘਰ ਬਣਿਆ।
ਆਹ ਦੇਖੋ ਜੀ, ਅਸੀਂ ਹੁਣ ਹੈਗੇ ਆਂ ਜੀ ਆਪਣਾ
ਐ ਹੌਲੀ ਹੌਲੀ ਗੱਡੀ ਚੜ੍ਹਦੇ ਹੁੰਦੇ ਆ।
ਹੋਰ
ਯਾਰ, ਖਾਸਾ ਟਾਈਮ ਲੱਗ ਜਾਂਦਾ ਉਹ ਡੈਡੀ, ਉਹ ਤਾਂ ਚੜ੍ਹਨੇ ਫਿਰ।
ਹੋਰ ਪਤਾ ਨਹੀਂ ਚੱਲਦੀਆਂ ਨੇ ਗੱਡੀਆਂ ਹਿਮਾਚਲ ਚ ਐਂਟਰ ਹੋ ਗਏ।
ਇੱਥੇ ਕਿੰਨੀਆਂ ਬਣਾਈਆਂ?
ਇੱਧਰ ਦੀ ਤਾਂ ਨਹੀਂ ਸੀ ਗਏ।
ਹਿਮਾਚਲ ਪ੍ਰਦੇਸ਼ में आपका ਸਵਾਗਤ ਹੈ।
ਤਾਂ ਉਹ
ਆ ਪਹਾੜੀਆਂ ਤੇ ਘੁੰਮਾਂਗੇ ਹੁਣ ਮੰਮਾ, ਉਹ ਦੇਖੋ।
ਮੇਰੀ ਗੱਲ ਸੁਣ, ਵੱਧ ਤੋਂ ਵੱਧ ਪਹਾੜ ਆਉਂਦੇ ਜਾ ਰਹੇ ਨੇ ਹਨਾ। ਚਲੋ ਜੀ, ਆਪਾਂ ਥੋੜੀ ਜਿਹੀ ਕਲਿੱਪ ਲੈ ਲਈਏ ਹਨਾ, ਅੱਗੇ ਜਾ ਕੇ ਬਾਕੀ ਬਣਾਵਾਂਗੇ ਹੋਰ ਵਲੌਗ, ਕਿਉਂਕਿ ਅੱਗੇ ਬਹੁਤ ਦੂਰ ਤੱਕ ਐਵੇਂ ਜਾਈ ਜਾਣਾ। ਜਿੱਥੇ ਜ਼ਿਆਦਾ ਕੁਝ ਵਧੀਆ ਜਾਣਾ ਵਿਊਜ਼ ਆਊਗਾ, ਆਪਾਂ ਉਹਨੂੰ ਵੀਡੀਓ ਦੇ ਵਿੱਚ ਲੈ ਲਾਂਗੇ, ਠੀਕ ਹੈ ਜੀ। ਉਹ ਜੀ ਘਰ ਬਣਾਏ ਹੋਏ ਨੇ ਇਹਨਾਂ ਨੇ ਪਹਾੜਾਂ ਦੇ ਵਿੱਚ, ਉਹਨਾਂ ਨੇ ਉੱਚੇ ਪਹਾੜ, ਉਹ ਉੱਚੇ ਵੀ ਘਰ ਬਣਿਆ, ਉਹ ਉੱਚਾ ਪਹਾੜ ਆ ਜਿਹੜਾ ਉਹ ਦੇਖੋ।
ਲੈਂਦੇ ਆ। ਉਹ ਦੇਖੋ, ਉਹ ਦੇਖੋ, ਉਹ ਇੱਧਰ ਫਿਰ ਵੀ ਮੀਂਹ ਪੈਣ ਲੱਗ ਗਿਆ, ਮੀਂਹ ਪੈ ਕੇ ਹਟਿਆ।
ਯਾਰ ਇੱਧਰ ਤਾਂ ਮੀਂਹ ਵੀ ਪੈ ਗਿਆ। ਇੱਕ ਮੈਨੂੰ ਪਹਿਲਾਂ ਥੋੜਾ ਜਿਹਾ ਡਰ ਲੱਗਦਾ ਹਨਾ ਪਹਾੜ ਏਰੀਏ ਚ ਆਉਣ ਤੋਂ, ਇਹ ਮੈਨੂੰ ਹੋਰ ਡਰਾਈ ਜਾਂਦੇ ਨੇ।
ਹਨਾ, ਕੀ ਇੰਨਾ ਰਾਤ ਨੂੰ ਰੰਗ ਠੰਡ
ਦੇਖੋ ਬਿਲਡਿੰਗਾਂ,
ਠੰਡ ਜਿਹੀ ਨਹੀਂ ਲੱਗ ਰਹੀ ਵੇ ਕਿ
ਜਵਾਕ ਕਹਿੰਦੇ ਠੰਡ ਲੱਗਣ ਲੱਗ ਗਈ ਸਾਨੂੰ ਇੱਧਰ ਤਾਂ ਕਸੌਲੀ ਚ ਵੜ ਕੇ।
ਹਲੇ ਮੀਂਹ ਪੈ ਕੇ ਹਟਿਆ।
ਉਹ ਮੀਂਹ ਤਾਂ ਪੈ ਕੇ ਹਟਿਆ, ਮੈਂ ਮੰਨਦੀ ਆ, ਗੱਡੀ 'ਚ ਤਾਂ ਏਸੀ ਲੱਗਿਆ ਹੋਇਆ, ਉਹਦੇ ਕਰਕੇ ਠੰਡ ਆ।
ਰਹਿ ਗਿਆ ਸ਼ਿਮਲਾ।
ਠੀਕ ਹੈ, ਥੋੜੇ ਜਿਹੇ
ਦੇਖਿਆ ਵੇ ਜੀ ਉੱਤੇ
ਨਜ਼ਾਰਾ ਇਹ ਤੋਂ ਗਾਹਾਂ ਲਈ ਪਰ ਰੱਬ ਰੱਖੇ ਸੁੱਖ ਆਵਾਂਗੇ, ਫਿਰ ਉੱਥੇ ਵੀ ਗਾਹਾਂ ਚੱਲਾਂਗੇ।
ਚ ਮੀਂਹ ਪੈ ਗਿਆ। ਨਹੀਂ, ਥੋੜਾ ਜਿਹਾ ਮੀਂਹ ਪਿਆ ਜਦ ਉੱਥੇ ਉਰੇ ਰਹਿੰਦੀ ਹੈ ਨਾ, ਪਤਾ ਨਹੀਂ ਘੱਟ
ਉਹ ਇੱਥੇ ਬੜਾ ਇਹਨਾਂ ਦੇ ਵਗ ਜਾਂਦਾ ਥੱਲੇ ਖਾਲੀਆਂ ਚ ਜਾਂਦੀ ਜੀ। ਉਹ ਉੱਥੇ ਜਾਵਾਂਗੇ ਤੇ ਟਰੱਕ ਖੜੇ ਨੇ। ਉਹ ਦੇਖ ਲਓ ਨਾ ਮੈਂ ਜਿੱਥੇ ਉੱਤੇ ਟਰੱਕ ਖੜੇ।
ਉੱਥੇ ਨਾ ਆਪਣੇ
ਦੇਖੀ ਕਿੰਨੇ ਦਾ ਉਹਦੇ ਲਿਖਿਆ ਹੋਇਆ, ਪੈਸੇ ਨਾ ਕੱਟਣਗੇ।
30 ਮੋਟਰਸਾਈਕਲ ਦਾ। ਉਹ ਲੱਪਰਾਂ ਕਿਉਂ ਕਰਤਾ ਮੈਨੂੰ?
ਇੱਧਰ ਸ਼ੁਰੂ ਹੋ ਗਿਆ ਨਾ।
ਹਾਂਜੀ, welcome to Himachal Pradesh. ਹੁਣ ਆ ਗਏ ਅਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚ ਆ ਗਏ ਹਾਂ ਜੀ ਅਸੀਂ।
ਗੱਡੀ ਦਾ 40 50 ਕਹਿੰਦਾ ਇੰਨੇ ਦਾ ਹੁੰਦੀ ਆ।
ਪੂਰੇ ਕਰਾਉਣਾ, ਹਾਂ ਕਟਾਉਣਾ ਅਸੀਂ ਟੂਲ ਟੈਕਸ, ਟੂਲ ਟੈਕਸ।
ਹਾਂ।
ਗੱਡੀ ਦੇ ਲੈ ਕਿ ਮੈਂ ਨਾ ਉਹ ਕਰਦੇ ਆ ਨਾ।
75 ਕਿਲੋਮੀਟਰ ਪਿਆ, 70।
ਅੱਛਾ, ਹੁਣ ਕਿੱਥੇ ਜੀ ਪਰਵਾਣਾ?
ਪਰਵਾਨ ਉੱਤੇ ਆ ਉਹਦੇ ਸ਼ਹਿਰ
ਅੱਛਾ,
ਸ਼ਿਮਲਾ ਵੀ ਉਹਨੇ ਉੱਤੀ ਆ।
ਹਰਮਨ, ਉਹ ਵੀ ਆ ਜਿਹੜੀ ਉਹ ਰੈਲਿੰਗ ਜੀ ਨਹੀਂ ਹੁੰਦੀ ਹੈਗੀ
ਸਿਮਲਾ ਪਰਵਾਣੂ।
ਆ। ਮੇਰਾ ਫੋਨ ਕਿਹਦਾ ਹੈ?
ਨੀਚੇ ਵਾਲੀ। ਆ ਦੇਖ, ਆ ਦੇਖ ਇੱਥੇ ਆ ਸੀ ਉਰੇ।
ਹਾਂ ਹਾਂ, ਹੋਰ ਸੁਣਾਓ।
ਸ਼ਿਮਲਾ ਤਾਂ ਹਲੇ 85 ਕਿਲੋਮੀਟਰ ਪਿਆ।
ਹਾਂ।
ਕਿਹਦਾ ਕਿੱਥੇ ਹੋਣਾ
ਕਿੰਨਾ
85। ਆਹ ਦੇ ਬੋਰਡ,
ਹੈ?
ਪਿੱਛੇ 73,
ਬੋਰਡ ਆਉਦੇ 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 ਆਉਦੇ।
ਠੀਕ ਆ,
ਪਿੱਛੇ 73 ਲਿਖਿਆ
ਚਲੋ
ਸ਼ਿਮਲਾ 85 ਲਿਖਿਆ ਹੋਇਆ ਸੀ।
ਇਹ, ਪਿੱਛੇ 73।
ਲਵਲੀ ਰੱਖੇ ਨੇ।
85। ਆ ਰਿਹਾ ਰਮਣਾ।
ਹੋਰ ਸੁਣਾਓ।
ਹਾਂ, ਆਹ ਵਾਲਾ ਇੱਧਰ ਲੰਘ ਗਿਆ।
ਸਾਡੇ ਘਰ ਨੇ ਦੇਖੀ ਮੈਨੂੰ ਡਰਾ ਰਹੇ ਨੇ ਵੀ ਖਾਈ ਆ ਗਈ ਮੰਮੀ, ਖਾਈ ਆ ਗਈ ਮੰਮੀ। ਉਹ ਢੀਠ ਜੀ ਹੋ ਜੂ ਮੰਮੀ, ਇੰਨੀ ਵੀ ਡਰਦੀ ਹੈਗੀ। ਚੰਗਾ ਡੰਗਰ ਖਾਈਆਂ ਨੇ। ਦੇਖੋ ਜੀ, ਆਲੇ ਦੁਆਲੇ ਨੇ ਜਿਹੜੇ ਪਹਾੜੀ ਪਹਾੜ ਆ, ਜਿਹੜਾ ਮਤਲਬ ਵਿਊ ਆ ਇੰਨਾ ਜ਼ਿਆਦਾ ਸੋਹਣਾ ਹੈਗਾ ਤੇ ਆਪਣਾ ਗ੍ਰੀਨਰੀ ਕਿੰਨੀ ਜ਼ਿਆਦਾ ਹੈ ਨਾ, ਹਰੇਵਾਈ ਬਹੁਤ ਜ਼ਿਆਦਾ।
ਇੱਧਰ ਬੱਚੇ ਕਹਿੰਦੇ ਸੀ ਛੱਲੀਆਂ ਖਾਣੇ ਨੇ, ਅਸੀਂ ਛੱਲੀਆਂ ਉਹ ਕਰਵਾ ਲਈਆਂ ਹਨਾ। ਤੂੰ ਤਾਂ ਨਹੀਂ ਆਉਣਾ ਬਾਹਰ? ਕੀ ਹੋ ਗਿਆ? ਕੋਈ ਨਾ, ਮੈਂ ਲੈ ਲੂੰਗੀ ਜਾਨ, ਮੈਂ ਤਾਂ ਜਾਂਦੀ ਹੋਈ ਖਾਊਂ ਬਸ। ਉਹ ਉਤਰਨਾ ਸੀ ਤਾਂ ਬਾਹਰ ਏ। ਆ ਦੇਖੋ, ਛੱਲੀਆਂ ਲੱਗੀਆਂ ਸੀ ਉਰੋਂ। ਆਉਣਾ ਤੇ ਨਹੀਂ ਬਾਹਰੇ ਆਉਣਾ ਤੇ ਵੀ ਉਹ ਤਾਂ ਹੈਪੀ ਗਏ। ਇਹਨਾਂ ਨੇ ਕੁਲਚੇ ਖਾਣੇ ਸੀ, ਕੁਲਚੇ ਖਾਦੇ, ਬਟ ਮੈਨੂੰ ਕੁਲਚੇ ਨਹੀਂ ਪਸੰਦ ਹੈਗੇ। ਆ ਦੇਖ ਇੱਧਰ ਆਇਆ ਤੇ ਆਈ ਭਾਈ ਕੀ ਬਣਦੀ। ਇੱਧਰ ਅਸੀਂ ਖਾਣ ਲੱਗ ਗਏ ਸੀ ਕੁਲਚੇ ਤੇ ਉਧਰੋਂ ਅਸੀਂ ਲੈਤੀਆਂ ਨੇ ਛੱਲੀਆਂ, ਕਿਉਂਕਿ ਜਿਨ੍ਹਾਂ ਨੇ ਕੁਲਚੇ ਦੀ ਆਪਣੀ ਉਹ ਸੀ, ਮਤਲਬ ਕੁਲਚੇ ਖਾਣੇ ਸੀ ਬੱਚਿਆਂ ਨੇ, ਕੁਲਚੇ ਲੈ ਲਏ ਆ, ਬਟ ਮੈਂ ਤੇ ਹਰਮਨ ਨੇ ਲੈਣੀਆਂ ਸੀ ਛੱਲੀਆਂ, ਅਸੀਂ ਛੱਲੀਆਂ ਲੈ ਲਈਆਂ ਨੇ। ਤੇ ਥੋੜਾ ਜਿਹਾ ਚਲੋ ਨਾਲੇ 10-15 ਮਿੰਟ ਅਸੀਂ ਉਰੇ ਰੁਕ ਗਏ, ਫਿਰ ਉਦੋਂ ਬਾਅਦ ਦੇ ਵਿੱਚ ਅੱਗੇ ਚੱਲਾਂਗੇ ਆਪਾਂ। ਅਸੀਂ ਥੋੜੀ ਜਿਹੀ ਨਾਲ ਹੀ ਲਿਆਏ ਹਨਾ, ਤੇ ਚਲੋ ਹੁਣ ਅਸੀਂ ਇੱਥੋਂ ਤੁਰ ਪਏ ਹਾਂ ਜੀ ਅੱਗੇ ਵੱਲ ਹਨਾ। ਤੇ ਅੱਗੇ ਅੱਗੇ ਜੋ ਜੋ ਹਨਾ ਹੋਊਗਾ ਵਿਊਜ਼, ਉਹ ਵੀਡੀਓ ਦੇ ਵਿੱਚ ਸ਼ੇਅਰ ਜ਼ਰੂਰ ਕਰਾਂਗੇ। ਠੀਕ, ਸਹੀ ਗੱਲ ਹੈ। ਪਹਾੜ ਵੀ ਉਹ ਰੈੱਡ ਰੈੱਡ ਦੇਖੋ, ਉੱਤੇ ਜਾਲੀ ਵਿਛਾਈ ਹੋਈ ਹੈ ਪਹਾੜਾਂ ਦੇ ਹਨਾ, ਨੈਟ ਜਾਂ ਮਿੱਟੀ ਵਗੈਰਾ ਨਹੀਂ ਹੋਊਗੀ ਨਾ।
ਉਹ ਆਪ ਸਾਰੀ ਹੈ ਵੀ ਉੱਤੋਂ ਨਾ ਹਾਂ ਮਿੱਟੀ ਨਾ ਡਿੱਪੇ, ਪੱਥਰ ਨਾ ਡਿੱਪੇ ਉੱਤੋਂ
ਇੱਕ ਤਾਂ ਰੈੱਡ ਉਹ ਹੈਗਾ, ਰੈੱਡ ਲਾਲ ਜਿਹੀ ਮਿੱਟੀ ਆ, ਆਪਾਂ ਸੜਕਾਂ ਵੀ ਲਾਲ ਲਾਲ ਲੱਗ ਰਹੀਆਂ ਨੇ ਥੱਲੇ।
ਵੀ ਰੋਡ ਤੋਂ ਪੱਥਰ ਨਾ ਡਿੱਪੇ।
ਸਹੀ ਕਰਿਆ ਵਧੀਆ ਨਾ,
ਪਹਾੜੀ।
ਪਹਾੜੀ ਮਿੱਟੀ ਹੈ।
ਬੱਦਲ ਨੀਚੇ ਲੈ ਗਏ।
ਤਾਂ ਹੈਗੀ ਹੈ ਜੀ ਥੋੜਾ ਜਿਹਾ ਦੂਰ, ਮਤਲਬ 40 ਕਿਲੋਮੀਟਰ ਹੈਗਾ ਹਨਾ। ਬਹੁਤ ਉਰੇ ਠੰਡਾ ਸੀ, ਏਸੀ ਜਿਹੜਾ ਗੱਡੀ ਦਾ ਉਹ ਬੰਦ ਕਰਤਾ, ਜਿਹੜੇ ਸ਼ੀਸ਼ੇ ਨੇ ਉਹ ਓਪਨ ਕਰ ਲਏ ਨੇ ਹਨਾ। ਤੇ ਬਹੁਤ ਮਤਲਬ ਠੰਡਾ ਉਹ ਆ, ਜਿਵੇਂ ਲਾ ਲਓ ਆਪਾਂ ਹਨਾ ਏਸੀ ਲਾ ਕੇ ਆਪਾਂ ਗੱਡੀ ਦੇ ਵਿੱਚ ਬੈਠੇ ਹੁੰਦੇ ਆ ਨਾ, ਅਸੀਂ ਸ਼ੀਸ਼ੇ ਲਾ ਚੁੱਕੇ ਆ ਹੁਣ ਕਿ ਏਸੀ ਅਸੀਂ ਬੰਦ ਕਰ ਲਿਆ। ਦੇਖੋ ਜੀ ਕਿੰਨਾ ਵਧੀਆ ਵਿਊਜ਼ ਆ, ਵਿਊ ਬਹੁਤ ਵਧੀਆ ਹੈਗਾ।
ਆਹ ਕਿੰਨਾ ਘੈਂਟ ਲੱਗਦਾ ਬੱਦਲ ਬਾਈ ਵਧੀਆ।
ਤੇ ਇੱਧਰ ਅਸੀਂ ਫੋਨ ਵੀ ਲਾਇਆ, ਵੀਡੀਓ ਤੇ ਦਿਖਾ ਰਹੇ ਸੀ ਕਿਸੇ ਨੂੰ ਹਨਾ। ਆ ਦੇਖੋ ਜੀ ਹਾਊਸ ਕਿੰਨੇ ਸੋਹਣੇ ਸੋਹਣੇ ਬਣੇ ਹੋਏ ਨੇ ਨਾ। ਦੇਖੋ ਸਾਹਮਣੇ
ਵੀ ਕਹਿੰਦੇ ਨੇ ਆਪਣੇ
ਬੱਦਲਵਾਈ ਜਿਹੀ ਲੱਗਦੀ ਹੈ ਨਾ ਉਹ ਸਾਹਮਣੇ ਜੇ ਨਾ ਬੱਦਲ ਜੇ, ਮੀਂਹ ਪੈ ਰਿਹਾ ਕਹਿੰਦੇ ਉੱਥੇ।
ਸਹੀ ਗੱਲ।
ਬਹੁਤ ਠੰਡਾ ਠੰਡਾ ਮੌਸਮ ਹੈ ਜੀ, ਬਹੁਤ ਜ਼ਿਆਦਾ। ਤੇ ਆਪਾਂ ਇਹਦਾ ਜਿਹੜਾ ਬਲੌਗ ਆ ਹਨਾ, ਬਲੌਗ ਦਾ ਕੰਟੈਂਟ ਇਹੀ ਰੱਖਾਂਗੇ ਵੀ ਹਿਮਾਚਲ ਪ੍ਰਦੇਸ਼ ਦੀਆਂ ਸਿਮਲੇ ਵੱਲ ਚਲੋ ਗਏ ਆ, ਸਿਮਲੇ ਵੱਲ, ਸਿਮਲੇ ਤੱਕ ਸਾਡਾ ਸਫ਼ਰ ਆ। ਇਹ ਤੇ ਅਲੱਗ ਤੋਂ ਬਲੌਗ ਆ ਜਿਹੜਾ ਆਪਾਂ ਅੱਗੇ ਜਾ ਕੇ ਸਿਮਲੇ ਹਨਾ ਜਦੋਂ ਅਸੀਂ ਠਹਿਰਾਂਗੇ ਉੱਥੇ ਅਲੱਗ ਤੋਂ ਬਲੌਗ ਸ਼ੁਰੂ ਕਰਾਂਗੇ। ਠੀਕ ਆ ਜੀ।
ਪਹਿਲਾਂ ਆ ਗਏ ਸੀ ਜਿਹੜਾ ਮਤਲਬ ਰਾਹ ਹੈਗਾ, ਸੜਕ ਵੀ ਸਿੰਗਲ ਆ ਗਈ ਸੀਗੀ ਤੇ ਹੁਣ ਡਬਲ ਹੋ ਗਿਆ ਦੁਬਾਰੇ ਹਨਾ। ਹੁਣ ਉਰੇ ਬੱਦਲਬਾਈ ਬਹੁਤ ਜ਼ਿਆਦਾ ਬੱਦਲਬਾਈ ਹੋ ਗਈ।
ਲੋਕ ਰਹਿੰਦੇ ਨਹੀਂ ਹੈਗੇ ਹਨਾ।
ਮੈਂ ਇੱਧਰਲਾ ਪੂਰਾ ਸ਼ੀਸ਼ਾ ਇਹ ਮੈਂ ਕਰ ਲਿਆ ਸੀਗਾ ਕਿਉਂਕਿ ਠੰਡ ਲੱਗ ਰਹੀ ਸੀ ਤਾਂ ਕਰਕੇ ਹਨਾ। ਹੁਣ ਮੈਂ ਓਪਨ ਕਰ ਲਿਆ ਸੀਗਾ, ਮੈਂ ਵਲੌਗ ਬਣਾਉਣਾ ਸੀਗਾ ਤਾਂ ਕਰਕੇ।
ਆਹੋ ਆਹ ਇੱਥੇ ਰਹਿ ਕੇ ਸਵੇਰੇ ਸ਼ਾਮ ਬਾਕੀ ਵਾ
ਆਹ ਦੇਖੋ ਜੀ ਉਚਾਈ ਉਚਾਈ ਕਿੰਨੀ ਜ਼ਿਆਦਾ ਹਨਾ।
ਆਪਾਂ ਮਾਲ ਰੋਡ ਤੇ ਲੋਕ ਹੱਥ ਨੇ ਘਾਉਂਦੇ ਆ ਹਨਾ।
ਤੇ ਆਹ ਦੇਖੋ ਜੀ ਕਿੰਨੇ ਉੱਚੇ ਉੱਚੇ ਪਹਾੜ ਨੇ। ਧੰਨ ਨੇ ਜਿਹੜੇ ਲੋਕ ਉਰੇ ਰਹਿੰਦੇ ਨੇ ਬਈ, ਮੈਂ ਤਾਂ ਨਹੀਂ ਉਰੇ ਰਹਿ ਸਕਦੀ, ਸਹੀ ਦੱਸਾਂ, ਇੰਨੇ ਉੱਚਾ ਹਨਾ ਉਚਾਈਆਂ ਦੇ ਵਿੱਚ ਘਰ ਬਣੇ ਹੋਏ ਨੇ।
ਭਾਈ ਦੂਜੇ ਲੋਕਾਂ ਨੂੰ ਹੈਗੀ ਆ ਬਸ ਉਹੀ
ਆਹ ਦੇਖੋ ਜੀ, ਤੇ ਉਰੇ ਵਧੀਆ, ਪਹਿਲਾਂ ਸਿੰਗਲ ਰੋਡ ਆਇਆ ਸੀ ਨਾ, ਉੱਥੇ ਦਿਲ ਜਿਹਾ ਵੀ ਲੱਗਣ ਹਟ ਗਿਆ ਸੀ।
ਨਾ ਇਹਨਾਂ ਦੇ ਹੀ ਕਰਦੇ
ਉਰੇ ਵਧੀਆ, ਉਰੇ ਜੀ ਲੱਗਦਾ ਕਿਉਂਕਿ ਡਬਲ ਆ ਗਿਆ ਨਾ ਰੋਡ ਉਰੇ ਤਾਂ ਕਰਕੇ। ਠੀਕ ਹੈ ਜੀ। ਇੱਧਰ ਵੀ ਇੰਡੀਆ ਉਹ ਪਿਆ ਨਾ ਪਹਾੜਾਂ ਤੇ ਥੋੜਾ ਨਾ ਸਿੰਗਲ ਆ ਗਿਆ ਇੱਧਰ, ਪਿੱਛੇ ਡਬਲ ਰੋਡ ਸੀਗਾ, ਇੱਧਰ ਵੀ ਥੋੜਾ ਜਿਹਾ ਪਤਾ ਨਹੀਂ ਅੱਗੇ ਜਾ ਕੇ ਪਤਾ ਲੱਗੂ ਵੀ ਸਿੰਗਲ ਹੀ ਰਹੂਗਾ ਰੋਡ ਤੋਂ ਡਬਲ ਹੋਊਗਾ ਹਨਾ।
ਮੈਂ ਪਾਉਣਾ ਹੁਣੇ ਪਾਉਣਾ।
ਇੱਧਰ ਵੈਸੇ ਸਿੰਗਲ ਹੋ ਗਿਆ।
ਇਹ ਤੇਰਾ ਇਸ ਨੰਬਰ 'ਚ
ਕਰਦੇ ਕਰਦੇ ਸੀ ਫੋਨ ਤੇ ਗੱਲ ਹਨਾ।
ਪਾਉਣਾ ਪਾਉਣਾ
ਅੱਗੇ ਅੱਗੇ ਤਾਂ ਨੇਰ ਪੁੱਤ ਦਾ ਜਿਹਾ ਹੀ ਹੁੰਦਾ ਜਾ ਰਿਹਾ ਹਨਾ।
ਚੱਲ ਭੇਜ ਦੇ। ਨਹੀਂ ਨਹੀਂ ਸਿੱਧੇ ਕਾ ਸਿੱਧੇ ਪਾਉਣਾ ਨਾਲ ਮੇਰੇ ਨੰਬਰ ਤੋਂ ਲੋਕੇਸ਼ਨ ਭੇਜ ਦੂੰ ਮੇਰਾ। ਨਹੀਂ ਉਹਨੂੰ ਮੈਂ ਉਹਨੂੰ ਦੇ ਦੇ ਮੇਰਾ ਨੰਬਰ। ਦੇਖ ਨਾ ਆਹੀ
ਦੇਖੋ ਕਿੰਨਾ ਸੋਹਣਾ ਉਹ ਬਣਿਆ ਹੋਇਆ, ਇਹ ਕੋਈ ਚੀਜ਼ ਬਣੀ ਹੋਈ, ਘਰ ਬਣਾਇਆ ਹੋਇਆ ਕਿਸੇ ਦਾ ਹਨਾ। ਕਿੰਨੇ ਸੋਹਣੇ ਬਣੇ ਹੋਏ ਨੇ ਦੇਖੋ ਹਨਾ।
ਠੀਕ ਹੈ। ਪਾ ਦੇ ਪੁੱਤ ਪੈਸੇ ਪਾ ਦੇ 1000 ਰੁਪਇਆ ਸਾਰਾ ਕੁਝ ਹੈਗਾ।
ਆਹ ਦੇਖੋ ਜੀ ਕਿੰਨਾ ਸੋਹਣਾ ਵਿਊ ਇਸ ਦਾ ਨਾ।
ਵਾਈਫਾਈ ਵੀ ਹੈ ਕਹਿੰਦਾ, ਗੀਜ਼ਰ ਵੀ ਆ, ਸਾਰੀ ਸਹੂਲਤਾਂ ਕਹਿੰਦਾ।
ਅੱਛਾ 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 ਅੱਛਾ, ਠੀਕ ਆ, ਪੂਰਾ ਸਹੀ ਆ। ਆਹ ਦੇਖੋ ਜੀ ਇੱਧਰ ਨੇ ਥੋੜਾ ਜਿਹਾ ਘਟ ਗਿਆ ਕਿ ਹਨਾ, ਪਹਾੜ 'ਚ ਥੋੜਾ ਜਿਹਾ ਘਟ ਗਿਆ ਨਾ, ਵੱਧ ਗਿਆ ਮੇਰਾ।
ਹਾਂ ਵੱਧ ਗਿਆ ਇੱਧਰ ਗਾਹਾਂ ਵੱਧ ਗਿਆ। ਨਹੀਂ
ਹਾਂ ਸਹੀ ਗੱਲ ਆ, ਅੱਗੇ ਵੱਧ ਗਿਆ ਵੇ। ਚਲੋ ਧਿਆਨ ਨਾਲ ਚਲੋ ਹੌਲੀ ਹੌਲੀ।
ਚਲੋ
ਇਹ ਰੋਡ ਚੱਲ ਰਿਹਾ ਹਨਾ ਜ਼ਿਆਦਾ, ਇੱਧਰ ਚੱਲ ਰਿਹਾ ਆਪਣਾ ਸਿੰਗਲ ਰੋਡ ਹੀ, ਪਿੱਛੇ ਡਬਲ ਰੋਡ ਸੀਗਾ। ਵੈਸੇ ਵਧੀਆ ਸਾਰਾ ਰਸਤਾ ਵਧੀਆ ਸੀ ਅੱਗੇ ਬੰਨੇ ਹਨਾ।
ਪਾਤਾ ਜੀ ਪਾਤਾ ਸਰ ਆਪਕੋ ਤੇ ਲੋਕੇਸ਼ਨ ਭੇਜ ਦਾਂਗੇ।
ਤੇ ਆਹ ਦੇਖੋ ਅੱਗੇ ਕਿੰਨਾ ਹਨੇਰਾ ਹਨੇਰਾ ਹੋ ਗਿਆ, ਟਾਈਮ ਹੋ ਗਿਆ 6:30 ਹੋ ਗਏ ਨੇ। ਅਸੀਂ ਇੱਥੇ ਹੋਟਲ ਬੁਕਿੰਗ ਵਾਲੇ ਵੀਰ ਜੀ ਨੂੰ ਹਨਾ, ਜਿਨ੍ਹਾਂ ਨੂੰ ਘਰਦਿਆਂ ਨੇ ਫੋਨ ਕਰਿਆ ਸੀ, ਤੇ ਉਹਨਾਂ ਨੂੰ ਅਸੀਂ ਦੱਸਿਆ ਵੀ ਅਸੀਂ 7 ਕਿਲੋਮੀਟਰ ਤੋਂ ਦੂਰੀ ਤੇ ਆ ਹਨਾ, ਵੀ ਅਸੀਂ ਆ ਰਹੇ ਹਾਂ।
ਠੀਕ ਹੈ ਸਰ। ਕੀ ਕਰੇਗਾ ਸਿਮਲਾ ਪਾ ਕੇ ਹੋਟਲ ਕਿਹੜਾ ਕਿਹੜਾ ਸੀ ਉਹ?
ਤੇ ਤਿਰਪਰੀ ਜਿਹੜਾ ਰੈਂਟ ਤੇ ਰੂਮ ਲੈਤਾ ਹੈਗਾ, ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਅਸੀਂ 7 ਕਿਲੋਮੀਟਰ ਤੇ ਹਨਾ, ਬਟ ਉਹ ਕਹਿੰਦੇ ਵੀ ਤੁਹਾਨੂੰ 1 ਘੰਟਾ ਲੱਗ ਜਾਣਾ, ਸਾਨੂੰ ਵੀ ਤੁਹਾਨੂੰ 1 ਘੰਟਾ ਲੱਗ ਜਾਣਾ ਉਰੇ ਆਉਣ ਨੂੰ, ਕਿਉਂਕਿ ਟ੍ਰੈਫਿਕ ਬਹੁਤ ਜਾਣਾ ਜ਼ਿਆਦਾ ਹੋਣੀ ਅੱਗੇ।
ਤੇ ਚਲੋ ਅਜੇ ਤੱਕ ਤਾਂ ਨਹੀਂ ਆਈ ਟ੍ਰੈਫਿਕ ਜੀ, ਤੇ ਅੱਗੇ ਜਾ ਕੇ ਦੇਖਦੇ ਹਾਂ। ਅੱਗੇ ਜਿਵੇਂ ਅਸੀਂ ਜਾ ਰਹੇ ਹਾਂ, ਹਨੇਰਾ ਹੁੰਦਾ ਜਾ ਰਿਹਾ ਬਹੁਤ ਜ਼ਿਆਦਾ ਹਨਾ। ਦੇਖੋ ਕਿੰਨਾ ਘੁੱਪ ਹਨੇਰਾ। ਆਹ ਦੇਖੋ ਇੱਧਰ, ਇੱਧਰ ਤਾਂ ਕੋਟੀਆਂ ਸਵੈਟਰ ਪਾਏ ਹੋਏ ਨੇ, ਬਟ ਅਸੀਂ ਤਾਂ ਉਹ ਵੀ ਨਹੀਂ ਲੈ ਕੇ ਆਏ ਕਿਉਂਕਿ ਆ ਰਹੇ ਜੀ ਪਹਿਲੀ ਵਾਰ, ਸਾਨੂੰ ਨਹੀਂ ਪਤਾ ਸੀ ਵੀ ਹਨਾ ਕੋਟੀ ਸਵੈਟਰਾਂ ਦੀ ਲੋੜ ਪਊਗੀ ਹਨਾ। ਬਾਕੀ ਚਲੋ ਕੋਈ ਗੱਲ ਨਹੀਂ, ਅਸੀਂ ਤਾਂ ਪਹਿਲੀ ਵਾਰ ਆ ਜਾ ਰਹੇ ਹਾਂ। ਜੋ ਜੋ ਸਾਨੂੰ ਨਹੀਂ ਪਤਾ ਸੀਗਾ ਗੱਲਾਂ ਦਾ, ਉਹ ਤੁਹਾਨੂੰ ਅਸੀਂ ਬਲੌਗ ਬਣਾ ਕੇ ਅਲੱਗ ਤੋਂ ਦੱਸਾਂਗੇ ਹਨਾ, ਜੋ ਵੀ ਭੈਣ ਭਾਈ ਉਰੇ ਆਉਂਦਾ ਵੀ ਕੀ ਕੀ ਚੀਜ਼ ਲੈ ਕੇ ਆਉਣੀ ਚਾਹੀਦੀ ਹੈ ਹਨਾ। ਚਲੋ ਦੇਖਦੇ ਹਾਂ, ਚਲੋ ਉੱਥੇ ਪਹੁੰਚ ਕੇ ਆਪਾਂ ਬਾਕੀ ਟ੍ਰੈਫਿਕ ਵਗੈਰਾ ਦਿਖਾਵਾਂਗੇ ਜੇ ਹੋਊਗੀ ਰਸਤੇ ਦੇ ਵਿੱਚ, ਅਦਰਵਾਈਜ਼ ਜੇ ਨਾ ਹੋਈ ਤਾਂ ਆਪਾਂ ਨਹੀਂ ਉਹ ਵੀਡੀਓ ਲਵਾਂਗੇ ਕਲਿੱਪ ਹਨਾ। ਤੇ ਚਲੋ ਠੀਕ ਹੈ ਜੀ, ਅੱਗੇ ਸਹੀ ਹੈ, ਥੋੜਾ ਚਾਨਣ ਆ ਜਾਂਦਾ ਜਿੱਥੇ ਇੱਥੇ ਦੋਨੇ ਪਾਸੇ, ਮਤਲਬ ਇੱਕ ਪਾਸੇ ਬਿਲਡਿੰਗਾਂ ਜੀ ਆ ਜਾਂਦੇ ਨੇ ਪਹਾੜ, ਇੱਕ ਪਾਸੇ ਹਨਾ ਘਰ ਜੇ ਬਣਾਏ ਆ ਜਾਂਦੇ ਨੇ, ਉੱਥੇ ਹਨੇਰ ਕੁੱਪ ਜਿਹਾ ਹੋ ਜਾਂਦਾ। ਉਰੇ ਸਹੀ ਹੈ, ਇੱਕ ਪਾਸੇ ਚਾਨਣ ਜਿਹਾ, ਇੱਕ ਪਾਸੇ ਹਨਾ ਪਹਾੜ ਨੇਗੇ, ਤਾਂ ਕਰਕੇ ਉਰੇ ਸਹੀ ਹੈ ਜੀ। ਅੱਜ ਜਿਹੜਾ ਵੀਡੀਓ ਬਣਾਉਣ ਵਾਲਾ ਬੰਦਾ ਮੈਨੂੰ ਬਹੁਤ ਵਧੀਆ ਮਿਲਿਆ ਹੋਇਆ, ਸਾਡਾ ਬਲੌਗਰ ਹੈ, ਸਾਡੇ ਨਾਲ ਹੀ ਰਲਣਾ ਚਾਹੁੰਦਾ, ਅਸੀਂ ਇਹਨੂੰ ਨਾਲ ਹੀ ਰਲਾਵਾਂਗੇ, ਕੋਈ ਗੱਲ ਨਹੀਂ। ਹੈ ਛੋਟਾ ਜਿਹਾ ਵੀਡੀਓ ਬਣਾਉਣ ਵਾਲਾ, ਨਿੱਕਾ ਜਿਹਾ ਵੀ ਹੈ ਨਾ, ਤੇ ਨਿੱਕਾ ਨਹੀਂ, ਸੁੱਖ ਨਾਲ ਵੱਡਾ ਹੈ ਜੀ। ਆਹ ਦੇਖੋ, ਖਾਈਆਂ ਹੀ ਖਾਈਆਂ ਨੇ। ਇੱਧਰ ਸਹੀ ਹੈ, ਜਿੱਧਰ ਖਾਈਆਂ ਨੇ ਇੱਧਰ ਚਾਨਣ ਥੋੜਾ ਸਹੀ ਹੈਗਾ। ਜੇ ਦੋਨੇ ਪਾਸੇ ਪਹਾੜ ਆ ਜਾਂਦੇ ਨੇ ਨਾ, ਉਦੋਂ ਹਨੇਰਾ ਆ ਜਾਂਦਾ ਬਹੁਤ ਜ਼ਿਆਦਾ ਹਨਾ, ਹੁਣ ਚਾਨਣਾ। ਅਦਰਵਾਈਜ਼ ਟਾਈਮ ਹੋ ਗਿਆ 6:30, 6:45 ਕੁ ਹੋ ਗਏ ਨੇ, ਬਟ ਲਾਈਟਾਂ ਜ਼ਰੂਰ ਲੱਗ ਗਈਆਂ ਨੇ ਸਾਧਨਾਂ ਦੀਆਂ ਨਾ। ਚਲੋ ਕਰ ਲਓ ਪੁੱਤਰ ਨਾ। ਹਾਂਜੀ, ਉਰੇ ਥੋੜਾ ਥੋੜਾ ਹਨਾ ਮੀਂਹ ਵੀ ਪੈਣ ਲੱਗ ਗਿਆ ਗਾ ਤੇ ਆਹ ਦੇਖੋ ਜੀ ਮੀਂਹ ਉਰੇ ਲੱਗ ਗਿਆ ਜੀ ਮੀਂਹ ਪੈਣ ਹਨਾ ਕਾਫੀ ਜ਼ਿਆਦਾ। ਅੱਗੇ ਚਲੋ ਦੇਖਦੇ ਹਾਂ, ਜਿਹੜਾ ਅਸੀਂ ਹੋਟਲ ਦਾ ਰੂਮ ਬੁੱਕ ਕਰਿਆ ਹਨਾ, ਘਰ ਦੇ ਅਸੀਂ ਪਰਿਵਾਰ ਦੇ ਮੈਂਬਰ ਸਾਰੇ ਜਣੇ, ਤੇ ਉਹ ਰੂਮ ਹੈਗਾ ਜੀ 14 ਕਿਲੋਮੀਟਰ ਤੇ ਹਨਾ, ਸਿਮਲਾ ਰਹਿ ਗਿਆ ਸਾਡੇ ਤੋਂ 7 ਕਿਲੋਮੀਟਰ। ਠੀਕ ਹੈ ਜੀ, ਉਰੇ ਮੀਂਹ ਪੈਣ ਲੱਗ ਗਿਆ ਸਾਨੂੰ, ਅਸੀਂ ਤਾਂ ਵੀਡੀਓ ਸ਼ੁਰੂ ਕਰ ਲਈ ਉਰੇ। ਸਿਮਲੇ ਹਨਾ, ਅਸੀਂ ਆ ਗਏ ਰੂਮ ਦੇ ਵਿੱਚ, ਖੜੇ ਨੇ ਸਰਦਾਰ ਦੇ। ਨਾ, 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 ਮੇਰਾ ਸਿੱਧਾ ਹਾਂ, ਤੇ ਸਾਹ ਚੜ ਗਿਆ ਸਾਨੂੰ, ਕਿਉਂਕਿ ਅਸੀਂ ਆਏ ਹਾਂ ਪੌੜੀਆਂ ਰਾਹੀਂ। ਪੌੜੀਆਂ ਰਾਹੀਂ ਥੋੜਾ ਜਿਹਾ ਸੋਚ ਸਮਝ ਕੇ ਆਉਣਾ ਚਾਹੀਦਾ, ਕਿਉਂਕਿ ਸਾਹ ਬਹੁਤ ਪੌੜੀਆਂ ਸੀ ਨਾ, 60-70 ਪੌੜੀਆਂ ਹੋਣਗੀਆਂ, ਬਹੁਤ ਮਤਲਬ ਔਖਾ ਚੜ੍ਹਨਾ। ਅਸੀਂ ਪੰਗਾ ਲੈ ਲਿਆ, ਬਟ ਚੜ੍ਹ ਕੇ ਆਉਣਾ ਪਿਆ ਸਾਨੂੰ ਹਨਾ। ਜਾਂਦੇ ਵਾਰੀ ਨਹੀਂ ਅਸੀਂ ਪੌੜੀਆਂ ਤੇ ਜਾਂਦੇ, ਦੂਜੇ ਪਲੇਨ ਰਾਹ ਜਾਵਾਂਗੇ ਅਸੀਂ ਜਾਂਦੇ ਵਾਰ, ਠੀਕ ਹੈ ਜੀ। ਤੇ ਅੱਜ ਦਾ ਆਪਣਾ ਇੰਨਾ ਕੁ ਬਲੌਗ, ਪਲੀਜ਼ ਬਲੌਗ ਨਾਲ ਕਰਿਓ ਇੰਜੋਏ ਤੇ ਕੱਲ ਦੇ ਲਈ ਜੀ ਓਕੇ ਜੀ, ਬਾਏ।